ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਰਾਏਪੁਰ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਛੇ ਪਸ਼ੂ ਵਿਖਾਉਣੇ ਆ। ਦੋ ਬਿਲਕੁਲ ਤਾਜ਼ੇ ਸੂਏ ਆ ਤੇ ਦੋ ਗੱਭਣਾਂ ਤੇ ਇੱਕ ਚਾਰ ਗੱਭਣਾਂ, ਦੋ ਬਿਲਕੁਲ ਤਿਆਰ ਗੱਭਣਾਂ ਵਾ ਤੇ ਇੱਕ ਥੋੜਾ ਜਿਹਾ ਮਤਲਬ ਦੋ ਢਾਈ ਮਹੀਨਿਆਂ ਦੇ ਲਾਗੇ ਬੰਨੇ ਵਹਿੜ ਸੂਈ ਆ।
ਬਿਲਕੁਲ ਤਿਆਰ।
ਤਾਂ ਆਪਾਂ ਪਹੁੰਚੇ ਆ ਭਾਈ ਸੁਖਵਿੰਦਰ ਸਿੰਘ ਹੋਣਾ ਕੋਲ, ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਮਹਾਰਾਜ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਕਿਰਪਾ ਜੀ ਮਾਲਕ ਦੀ। ਆਪਣਾ ਨਾਮ ਤੇ ਐਡਰੈਸ ਦੱਸਿਓ।
ਹਾਂਜੀ, ਨਾਮ ਆਪਣਾ ਸੁਖਵਿੰਦਰ ਸਿੰਘ ਹੈ ਜੀ।
ਠੀਕ ਹੈ ਜੀ।
ਹਾਂਜੀ।
ਪਿੰਡ ਤੇ?
ਪਿੰਡ ਰਾਏਪੁਰ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਫੋਨ ਨੰਬਰ ਹੀ ਬੋਲ ਦਿਓ।
ਅਠਾਨਵੇਂ ਇਕਵੰਜਾ ਸੰਤਾਲੀ ਛੇ ਇਕਵੰਜਾ। ਆਪਣਾ ਵੀ ਇਹਦੇ ਵਿੱਚ
ਠੀਕ ਹੈ ਜੀ।
ਪੂਰਾ ਸੱਤ ਸੌ ਅਠਾਨਵੇਂ ਸੱਤ ਅਠਾਈ ਤਰਤਾਲੀ।
ਠੀਕ ਹੈ ਜੀ। ਕਰੀਏ ਸ਼ੁਰੂਆਤ। ਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਇਹਦਾ ਕੀ ਮਿਲਕ ਰਿਕਾਰਡ ਤੇ ਕਿੰਨਵੇਂ ਸੂਏ ਸੂਈ ਹੈ?
ਇਹ ਝੋਟੀ ਦੂਜੇ ਸੂਏ ਸੂਈ ਜੀ, ਮੂੰਹ ਛਿੱਗੀ ਜੇ।
ਠੀਕ ਹੈ ਜੀ। ਦੰਦਾਂ ਤੋਂ ਛੇ ਦੰਦ ਜੇ।
ਹਾਂਜੀ।
ਤੇ ਕਿੰਨਾ ਕੁ ਤਿਆਰ ਜੇ ਦੁੱਧ?
ਇਹਦੇ ਕੋਲ ਜੀ ਨੌਂ ਕਿਲੋ ਬੋਲਾ ਹੀ ਉਹ, ਨਾੜੂ 'ਚ ਬੱਚਾ ਆ।
ਠੀਕ ਹੈ ਜੀ।
ਹਾਂਜੀ।
ਕਿੰਨਾ ਕੁ ਚਵਾਈ ਜਾਊਗੀ ਦੁੱਧ?
ਚਵਾਈ ਜੀ ਬਾਰਾਂ ਤੇਰਾਂ ਲੀਟਰ ਦੁੱਧ ਕਰੂਗੀ ਝੋਟੀ ਅਜੇ ਤੇ ਚਲੋ ਲੱਪਾ ਲੁੱਪਾ ਲਾਇਆ ਤਾਜੀ ਬਿਲਕੁਲ।
ਠੀਕ ਹੈ ਜੀ।
ਹਾਂਜੀ, ਗਿੱਲੇ ਨਾੜੂ ਆ।
ਠੀਕ ਹੈ, ਠੀਕ ਹੈ। ਖੋਲੋ ਫਿਰ, ਖੋਲ ਕੇ ਵਿਖਾਈਏ। ਹਾਂਜੀ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਇੱਕ ਰੰਗ ਕਾਲੀ ਆ ਜੀ, ਬਹੁਤ ਚਵਾ ਪਸਮਾ ਬਹੁਤ ਚੰਗਾ।
ਬਿਲਕੁਲ ਜੈਡ ਬਲੈਕ ਆ। ਠੀਕ ਹੈ ਜੀ। ਬਾਈ ਉਹਨਾਂ ਦਾ ਵਪਾਰ ਦਾ ਕੰਮ ਹੈ, ਬਿਲਕੁਲ ਚੰਗੇ ਪਸ਼ੂ ਤੇ ਜਾਇਜ਼ ਮੁੱਲ ਵਿੱਚ ਇਹਨਾਂ ਕੋਲ ਹੁੰਦੇ ਆ। ਬਿਲਕੁਲ ਜੈਡ ਬਲੈਕ ਝੋਟੀ ਆ।
ਹਾਂਜੀ।
ਜਵਾਕ ਹੀ ਇਹਦੇ ਪਿੱਛੇ?
ਇਹ ਕੱਟੀ ਆ ਜੀ। ਹਾਂਜੀ, ਇੱਕ ਰੰਗ ਕਾਲੀ ਕੱਟੀ ਆ।
ਠੀਕ ਹੈ ਜੀ। ਆਹ ਵਾਲਾ ਜਵਾਕ ਜੇ ਬਾਈ ਜੀ, ਫੀਮੇਲ ਕਾਫ ਜੇ ਆ ਗਿਆ ਪਿੱਛੇ ਦੇ, ਚੰਗੇ ਸੀਮਨ ਦੀ ਇਹ ਵੀ। ਜਿਹੜਾ ਮੌਕੇ ਦੇ ਇਸ ਟਾਈਮ ਬੌਲਾ ਹਾਜ਼ਰ ਆ ਨੌਂ ਲੀਟਰ ਤੇ ਦੁੱਧ ਬਾਈ ਕਹਿੰਦਾ ਕਿ ਬਾਰਾਂ ਤੇਰਾਂ ਲੀਟਰ ਚਵਾਈ ਜਾਊਗੀ। ਬਾਕੀ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ ਲਾਗੇ ਤੋਂ।
ਕੋਈ ਭੂਰ ਛੱਟਾ ਕੋਈ ਐ ਨਹੀਂ ਝੋਟੀ ਦਾ।
ਠੀਕ ਹੈ। ਹਾਂਜੀ, ਥੋੜਾ ਜਿਹਾ ਨਾ ਸਾਡੇ ਕੋਲ ਪਸ਼ੂ ਕਿਸੇ ਲਈ ਚਲੋ ਡਰ ਜਾਂਦਾ ਵਾ। ਬਾਕੀ ਥਣ ਲੇਵੇ ਦੀ ਬਹੁਤ ਸਾਫ਼ ਆ। ਕੀ ਮੁੱਲ ਕਰਨਾ ਭਾਜੀ ਯਾਰ?
ਮੁੱਲ ਇਹਦਾ ਪਚਾਨਵੇਂ ਹਜ਼ਾਰ ਕਰਦੇ ਜੀ।
ਕਰ ਦਈਏ ਮਾਨਤਾਨ?
ਚਲੋ ਕਰਾਂਗੇ ਜੀ।
ਦੱਸ ਦਈਏ ਮਾੜਾ ਜਿਹਾ।
ਹਾਂ ਨਾ, ਨੱਬੇ ਦੀ ਦੇ ਦਾਂਗੇ ਜੀ।
ਲਓ ਬਾਈ ਜੀ, ਨੱਬੇ ਹਜ਼ਾਰ ਦੀ ਬਿਲਕੁਲ ਐ ਜੈਡ ਬਲੈਕ ਝੋਟੀ ਆ ਤੇ ਚੰਗਾ ਦੁੱਧ ਚਵਾਈ ਜਾਣਾ ਇਹਨੇ। ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਦੱਸਿਓ ਬਾਈ ਜੀ ਆਹ ਦੇ ਬਾਰੇ ਕੀ ਇਹਦਾ ਮਿਲਕ ਰਿਕਾਰਡ, ਕਿੰਨਵੇਂ ਸੂਏ ਸੂਈ ਹੈ?
ਇਹ ਜੀ ਤੀਜੇ ਸੂਏ ਮੱਝ ਹੋਊਗੀ ਜੀ।
ਦੂਜੇ ਸੂਏ?
ਤੀਜੇ ਤੀਜੇ।
ਠੀਕ ਹੈ, ਤੀਜਾ ਸੂਆ ਸੂਈ ਜੇ।
ਹਾਂਜੀ।
ਕਿੰਨਾ ਕੁ ਬੋਲਾ ਤਿਆਰ ਹੈ ਥੱਲੇ?
ਇਹਦੇ ਥੱਲੇ ਜੀ ਨੌ ਦਸ ਲੀਟਰ ਹੋਣਾ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ। ਇਹਨੂੰ ਪੰਜ ਛੇ ਦਿਨ ਹੋ ਗਏ ਜੀ।
ਇਹਦਾ ਬੱਚਾ ਨਾੜੂ ਕੀ ਆ?
ਨਾੜੂ ਜੀ ਕੱਟੀ ਇਹਦੀ ਵੀ, ਉਹ ਥੱਲੇ ਕੱਟੀ ਥਾਲੇ।
ਠੀਕ ਹੈ ਜੀ। ਆਹ ਵਾਲਾ ਜਵਾਕ ਜੇ, ਇਹਦੇ ਮਗਰ ਵੀ ਫੀਮੇਲ ਕਾਫ ਜੇ। ਬਿਲਕੁਲ ਇਹ ਵੀ ਜੈਡ ਬਲੈਕ ਹੈ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਇਹਦਾ ਕੀ ਪਿਛਲੇ ਸੂਏ ਦਾ ਮਿਲਕ ਰਿਕਾਰਡ ਹੈ?
ਇਹ ਵੀ ਬਾਰਾਂ ਕਿਲੋ ਦੁੱਧ ਕੱਢੂ ਜੀ, ਥੋੜਾ ਜਿਹਾ ਲਿੱਸਾਪਨ, ਬਹੁਤ ਚੰਗੀ ਝੋਟੀ, ਚਵਾਈ ਚਵਾਈ ਬਹੁਤ ਚੰਗੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਹਾਂਜੀ ਬਾਈ ਜੀ, ਫੇਸ ਕੁਆਲਿਟੀ ਕਰੋ ਚੈੱਕ। ਬਾਕੀ ਇਹ ਵੀ ਹੈ ਜੈਡ ਬਲੈਕ ਆ ਤੇ ਥਣ ਲੇਵੇ ਵੱਲੋਂ ਬਹੁਤ ਚੰਗੀ ਆ। ਲਾਗੇ ਤੁਹਾਨੂੰ ਚੈੱਕ ਕਰਾਉਂਦੇ, ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਥਣਾਂ ਦਾ ਸਾਈਜ਼ ਤੇ ਗੈਪ ਵੀ ਬਹੁਤ ਚੰਗਾ ਇਹਦਾ।
ਵੇਖੀ ਡਰਦੀ ਪੈਰ ਨਾ ਮਿੱਧੇ।
ਹਾਂਜੀ ਬਾਈ ਜੀ, ਚੈੱਕ ਕਰੋ ਥਣਾਂ ਦਾ ਸਾਈਜ਼ ਤੇ ਗੈਪ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ। ਫੇਸ ਕੁਆਲਿਟੀ ਚੈੱਕ ਕਰੋ। ਕੀ ਮੁੱਲ ਕਰਨਾ ਭਾਜੀ ਇਹਦਾ?
ਇਹਦਾ ਮੁੱਲ ਪਚਾਸੀ ਹਜ਼ਾਰ ਕਰਦੇ ਆ ਜੀ।
ਅੱਛਾ ਜੀ, ਇਹ 'ਚ ਵੀ ਕਰ ਦਈਏ ਹਰਮਾਨ ਤਾਣ?
ਕਰਾਂਗੇ ਜੀ।
ਦੱਸ ਹੀ ਦਈਏ।
ਬਿਆਸੀ ਦੀ ਦੇ ਦਾਂਗੇ, ਹਾਂ ਨਾ ਜੀ।
ਠੀਕ ਹੈ ਜੀ। ਲਓ ਜੀ, ਬਿਆਸੀ ਹਜ਼ਾਰ ਦੀ ਜੇ। ਬਾਕੀ ਚੰਗਾ ਦੁੱਧ ਚਵਾਈ ਜਾਂਦਾ। ਪਿਛਲੇ ਸੂਏ ਦਾ ਹੈਗਾ ਜੀ ਬਾਰਾਂ ਕਿਲੋ ਦਾ ਮਿਲਕ ਰਿਕਾਰਡ ਆ ਤੇ ਇਸ ਟਾਈਮ ਜਿਹੜਾ ਹਾਜ਼ਰ ਆ ਦਸ ਲੀਟਰ ਜਿਹੜਾ ਬਿਲਕੁਲ ਤਿਆਰ ਆ। ਤੇ ਆਜੋ ਹੁਣ ਤੀਜੇ ਨੰਬਰ ਤੇ ਪੁੱਛਦੇ ਆ ਵੀਰ ਕੋ ਇਹਦਾ ਕੀ ਮਿਲਕ ਰਿਕਾਰਡ ਤੇ ਕਿੰਨਵੇਂ ਸੂਏ ਦਾ। ਦੱਸਿਓ ਭਾਈ ਇਹਦੇ ਬਾਰੇ।
ਇਹ ਦੂਜਾ ਸੂਆ ਜੀ, ਝੋਟੀ ਬਿਲਕੁਲ ਤਿਆਰ ਆ, ਦੋ ਚਾਰ ਦਿਨ ਲੈ ਜੂਗੀ, ਇੱਕ ਰੰਗ ਕਾਲੀ ਇਹ ਵੀ, ਬਹੁਤ ਪਲੀ ਜੁੜੀ ਆ।
ਠੀਕ ਹੈ ਜੀ।
ਹਾਂਜੀ, ਠੰਡੀ ਧੀਰੀ ਆ, ਪੈਰਾਂ ਤੱਕ ਬਈ ਕੇ ਨਵਾਈਏ ਹਿਲਦੀ ਨੀ ਗੀ।
ਹਾਂਜੀ ਬਾਈ ਜੀ, ਪਿੱਠ ਪੁੜੇ ਵੱਲੋਂ ਬਹੁਤ ਚੰਗੀ ਆ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਇਹਦਾ ਕੀ ਪਿਛਲੇ ਸੂਏ ਦਾ ਮਿਲਕ ਰਿਕਾਰਡ ਆ?
ਇਹਨੇ ਜੀ ਦਸ ਲੀਟਰ ਦੁੱਧ ਪਹਿਲੇ ਸੂਏ ਕੱਢਿਆ ਕੱਟੀ ਨੇ, ਹੁਣ ਐਤਕੀ ਬਾਰਾਂ ਤੇਰਾਂ ਲੀਟਰ ਦੁੱਧ ਕਰੂਗੀ, ਬਹੁਤ ਪਲੀ ਜੁੜੀ ਸਾਂਭੀ ਐ।
ਠੀਕ ਹੈ ਜੀ।
ਹਾਂਜੀ,
ਖੋਲੋ ਵੀਰ ਜੀ ਇਹਨੂੰ ਫਿਰ।
ਇਹਦੇ ਵੀ ਸਿਰਫ ਪੂਛ ਹੀ ਚਿੱਟੀ ਆ, ਇੱਕ ਰੰਗ ਕਾਲੀ ਜੀ।
ਠੀਕ ਹੈ ਜੀ।
ਹਾਂਜੀ,
ਹਾਂਜੀ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਬਾਕੀ ਪਿੱਠ ਪੁੜੇ ਵੱਲੋਂ ਬਹੁਤ ਚੰਗੀ ਆ। ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੀ। ਬਿਲਕੁਲ ਤਿਆਰ ਆ, ਕੋਈ ਦੋ ਚਾਰ ਦਿਨ ਖੜੂਗੇ ਜੇ। ਬਾਕੀ ਥਣ ਲੇਵੇ ਵੱਲੋਂ ਵੀ ਬਹੁਤ ਸਾਫ਼ ਆ। ਦੂਜਾ ਸੂਆ ਸੂਣਾ ਇਹਨੇ, ਪਹਿਲੇ ਸੂਏ ਦਾ ਹੈਗਾ ਜੀ ਬਾਰਾਂ ਕੁ ਲੀਟਰ ਦਾ ਇਹਦਾ ਰਿਕਾਰਡ, ਮਿਲਕ ਰਿਕਾਰਡ। ਹਾਂਜੀ, ਚੈੱਕ ਕਰ ਸਕਦੇ ਜੀ ਵੀਰ ਜੀ ਲਾਗੇ ਤੋਂ ਤੁਸੀਂ। ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ। ਕੀ ਮੁੱਲ ਭਾਜੀ ਇਹਦਾ?
ਮੁੱਲ ਤੇ ਇਹਦਾ ਵੀ ਨੱਬੇ ਹਜ਼ਾਰ ਹੀ ਕਰਦੇ ਆ ਜੀ।
ਅੱਛਾ ਜੀ, ਦੱਸ ਦਈਏ ਫਿਰ ਕਿੰਨੇ ਕੁ ਦੀ ਦੇ ਦੇਣੀ ਉਹਨੇ ਕੁ ਦੀ ਆਪਾਂ?
ਹਾਂਜੀ, ਚਲੋ ਕਰ ਦਾਂਗੇ ਮਾਨਤਾਨ ਕੋ ਦੋ ਹਜ਼ਾਰ ਛੱਡ ਦਾਂਗੇ।
ਅਠਾਸੀ ਹਜ਼ਾਰ ਦੀ।
ਹਾਂਜੀ,
ਲਓ ਬਾਈ ਜੀ, ਲਾਗੇ ਤੋਂ ਹੀ ਚੈੱਕ ਕਰ ਸਕਦੇ ਜੀ। ਬਿਲਕੁਲ ਬਿਲਕੁਲ ਐਡਾ ਜੀ। ਵੇਖੋ ਹਵਾਨੇ ਦੇ ਉੱਤੇ ਚੰਗੇ ਦੁੱਧ ਵਾਲੀ ਪਸ਼ੂਆਂ ਦੀ ਨਿਸ਼ਾਨੀਆਂ ਹੁੰਦੀਆਂ ਵਾ ਇਹ।
ਬਹੁਤ ਚੰਗਾ ਥਣ ਲੱਗਾ ਜੀ ਇਹਨੂੰ ਕੱਟੀ।
ਠੀਕ ਹੈ ਜੀ।
ਹਾਂਜੀ,
ਚਲੋ ਕੋਈ ਆਊਗਾ ਵੀਰ ਭਰਾ ਦੇ ਮੌਕੇ ਤੇ ਮਾਨਤਾਨ ਹੋਰ ਕਰ ਦਿਓ। ਇਹਦੇ ਬਾਰੇ ਦੱਸਿਓ ਭਾਜੀ, ਇਹ ਕਿੰਨਵਾਂ ਸੂਆ ਸੂਣਾ ਨੇ?
ਇਹ ਜੀ ਆਖਣ ਨੂੰ ਤੀਜੇ ਆਖੀ ਜੀਏ, ਪਰ ਚੌਥੇ ਸੂਏ ਮੱਝ ਸਹੀ ਸੂਣੀ ਆ।
ਠੀਕ ਹੈ ਜੀ।
ਹਾਂਜੀ, ਇਹ ਤੇ ਸ਼ਾਇਦ ਜੀ ਅੱਜ ਜਾਂ ਸਵੇਰੇ ਸੂਪੂਗੀ।
ਕਿੰਨੇ ਕੁ ਟਾਈਮ ਖੜਦੀ ਹੈ ਜੇ? ਠੀਕ ਹੈ, ਬਿਲਕੁਲ ਤਿਆਰ ਆ ਹਨਾ।
ਹਾਂਜੀ ਹਾਂਜੀ,
ਖੋਲੋ ਵੀਰ ਜੀ ਇਹਨੂੰ ਵੀ। ਇਹਦਾ ਕੀ ਸੀ ਪਿਛਲੇ ਸੂਏ ਦਾ ਮਿਲਕ ਰਿਕਾਰਡ?
ਵੇਖੋ ਜੀ, ਸਾਨੂੰ ਤੇ ਬਾਰਾਂ ਲੀਟਰ ਹੀ ਦੱਸਦੇ ਸੀ, ਅੱਗੋਂ ਹੋ ਸਕਦਾ ਕੋਈ ਹਜ਼ਾਰ ਤੋਂ ਵੱਧ ਵੀ ਸੇਵਾ ਕਰਕੇ ਕੱਢ ਸਕਦਾ।
ਠੀਕ ਹੈ, ਠੀਕ ਹੈ।
ਹਾਂਜੀ,
ਹਾਂਜੀ ਬਾਈ ਜੀ, ਫੇਸ ਕੁਆਲਿਟੀ ਚੈੱਕ ਕਰੋ।
ਵੱਡੀ ਮੱਝ ਆ, ਪਲੀ ਜੁੜੀ ਆ, ਕੱਦ ਵਜਨ ਵਾਲੀ ਆ।
ਬਾਕੀ ਚੰਗੇ ਕੱਦ ਕਾਠ ਵਾਲੇ ਸਾਰੇ ਪਸ਼ੂ ਆ ਬਾਈ ਉਹਨਾਂ ਕੋਲ। ਬਿਲਕੁਲ ਤਿਆਰ ਹੈ, ਲਾਗੇ ਤੁਸੀਂ ਚੈੱਕ ਕਰ ਸਕਦੇ ਜੀ। ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ।
ਇੱਕ ਅੱਧੇ ਦਿਨ ਵਿੱਚ ਸੂਊਗੀ। ਹਾਂਜੀ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਜੀ ਤੁਸੀਂ। ਥਣਾਂ ਦਾ ਗੈਪ ਤੇ ਸਾਈਜ਼ ਵੀ ਚੰਗਾ ਵਾ। ਕੀ ਮੁੱਲ ਕਰਨਾ ਭਾਜੀ ਇਹਦਾ?
ਇਹਦਾ ਮੁੱਲ ਪਚਾਨਵੇਂ ਹਜ਼ਾਰ ਕਰਦੇ ਜੀ।
ਇਹ ਚੋਂ ਕਰ ਦਈਏ ਫਿਰ ਆਪਾਂ ਜਿੰਨੇ ਕੁ ਦੀ ਆਪਾਂ ਦੇ ਹੀ ਦੇਣੀ ਆ।
ਚਲੋ ਜੀ, ਜੇ ਕੋਈ ਭਰਾ ਜਿ- ਜਿਸ ਤਰ੍ਹਾਂ ਕੋਈ ਆਖੂਗਾ ਉਸ ਤਰ੍ਹਾਂ ਹੀ ਕਰ ਦਾਂਗੇ ਖੁਸ਼।
ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ ਜੀ, ਪਚਾਨਵੇਂ ਹਜ਼ਾਰ ਜੇ। ਬਾਕੀ ਬਾਈ ਕਹਿੰਦਾ ਕਿ ਮੌਕੇ ਤੇ ਚੱਲ ਜਿੱਦਾਂ ਵੀ ਸੌਦਾ ਰਲੂਗਾ ਉਦਾਂ ਕਰ ਲਾਂਗੇ।
ਬਹੁਤ ਵੱਡੀ ਮੱਝ ਹੈ ਜੀ, ਕੱਦ ਵਜਨ ਵਾਲੀ, ਗੱਡੀ 'ਚ ਨਹੀਂ ਮੁੜਦੀ ਮੱਝ।
ਬਾਕੀ ਕੱਦ ਕਾਠ ਵੱਲੋਂ ਸਾਰੀਆਂ ਹੀ ਤਕਰੀਬਨ ਚੰਗੀਆਂ ਵਾ। ਹਾਂਜੀ, ਤੇ ਆ ਜਾਓ ਹੁਣ ਪੰਜਵੇਂ ਨੰਬਰ ਤੇ। ਦੱਸਿਓ ਬਾਈ ਜੀ ਇਹਦੇ ਬਾਰੇ।
ਇਹ ਜੀ ਮੱਝ ਦੋ ਮਹੀਨਿਆਂ ਦੀ ਢਾਈਆਂ ਦੀ ਸੂਈ, ਅਗਲੇ ਥਣ ਦੀ ਤਿਲ ਝੋਟੀ,
ਠੀਕ ਹੈ ਜੀ। ਕਿਹੜੀ ਸਾਈਡ ਦਾ, ਬਹਿਣੀ ਵਾਲਾ ਕਿ ਦੂਜਾ?
ਬਹਿਣੀ ਵਾਲ ਦਾ ਥਣ ਅਗਲਾ ਜਿਹੜਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਕੁ ਦੁੱਧ ਤਿਆਰ ਜੇ ਇਹਦੇ ਕੋਲ?
ਦੁੱਧ ਇਹਦੇ ਕੋਲ ਆਪਾਂ ਨੌ ਕਿਲੋ ਆਖ ਕੇ ਦਾਂਗੇ, ਦਸ ਵੀ ਕਰ ਜਾਂਦੀ ਆ, ਬਾਰਾਂ ਵੀ ਕਰ ਜਾਂਦੀ ਜੇ ਸੰਭ ਕੇ ਤੇ ਦੋ ਦਿਨ।
ਅੱਛਾ ਅੱਛਾ ਜੀ। ਤੇ ਵੰਡ ਵੰਡ ਦੇ ਹਿਸਾਬ ਨਾਲ ਜਿੰਨਾ ਵੰਡ ਪੈ ਗਿਆ ਉਹਨਾਂ ਦੁੱਧ
ਬਾਕੀ ਹਾਂਜੀ, ਇਹ ਬਾਕੀ ਇਹਨੂੰ ਭਾਵੇਂ ਧਾਰ ਤੇ ਚੋ ਲਈਏ ਸਵੇਰੇ, ਬੱਚੇ ਦੀ ਵੀ ਨਹੀਂ ਲੋੜ, ਬੱਚਾ ਵੀ ਹੈਗਾ।
ਹੈਗਾ। ਕੀ ਇਹਦੇ ਪਿੱਛੇ ਜਵਾਕ?
ਹਾਂਜੀ, ਕੱਟਾ ਆ ਜੀ।
ਠੀਕ ਹੈ ਜੀ। ਬਾਈ ਜੀ, ਇਹ ਮੇਲ ਕਾਫ ਜਿਹਦੇ ਪਿੱਛੇ। ਬਾਕੀ ਇੱਕ ਥਣ ਬਹਿਣੀ ਵਾਲਾ ਸਾਈਡ ਅਗਲੇ ਦਾ ਤਿੱਲੜਿਆ ਤੇ ਜਿਹੜਾ ਮੌਕੇ ਤੇ ਦੁੱਧ ਤਿਆਰ ਆ ਨੌ ਲੀਟਰ, ਬਾਈ ਕਹਿੰਦੇ ਕਿ ਗਰੰਟੀ ਵਾਲਾ ਵਾ, ਬਹੁਤ ਦਸ ਵੀ ਹੋ ਜਾਂਦਾ ਤੇ ਗਿਆਰਾਂ ਵੀ ਹੋ ਜਾਂਦਾ ਵਾ ਸੇਵਾ ਮੁਤਾਬਕ। ਬਾਕੀ ਬਿਲਕੁਲ ਪਤਲੀ ਚਮੜੀ ਵਾਲੀ ਇਹ ਵੀ ਮੱਝ ਚੰਗੀ ਆ। ਬਾਕੀ ਮਿਲਕ ਵੈਨ ਜੀ ਬਹੁਤ ਚੰਗੀ ਲੱਗੀ ਇਹਦੇ। ਹਾਂਜੀ ਬਾਈ ਜੀ, ਚੈੱਕ ਕਰੋ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਚੰਗਾ ਵਾ ਇਹਦਾ। ਆੜੀ ਸਾਈਡ ਦਾ ਤਿੱਲੜਿਆ ਕਿ ਪਰਲੀ ਦਾ?
ਹਾਂਜੀ ਹਾਂਜੀ, ਬਹਿਣੀ ਵਾਲ ਦਾ।
ਠੀਕ ਹੈ, ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਅਗਲੀ ਸਾਈਡ ਦਾ ਜਿਹੜਾ ਥਣ ਇਹਦਾ ਤਿੱਲੜਿਆ ਇਹ ਥਣ ਤੋਂ। ਤੇ ਬਾਕੀ ਦੁੱਧ ਚੰਗਾ ਚਵਾਈ ਜਾਂਦੀ ਹੈ। ਬਾਈ ਕਹਿੰਦਾ ਕਿ ਸੇਵਾ ਮੁਤਾਬਕ ਚਲੋ ਜਿੰਨਾ ਕੁ ਵੰਡ ਵੁੰਡ ਪਾ ਦਈਏ ਉਸ ਹਿਸਾਬ ਨਾਲ ਕੋਈ ਗਿਆਰਾਂ ਬਾਰਾਂ ਵੀ ਕਰ ਦਿੰਦੀ ਹੈ ਤੇ ਨੌ ਲੀਟਰ ਦੀ ਬਿਲਕੁਲ ਗਰੰਟੀ ਦਿੰਦੇ ਬਾਈ ਹੋਣੀ। ਕੀ ਮੁੱਲ ਭਾਜੀ ਇਹਦਾ ਫਿਰ?
ਵੇਖੋ ਜੀ, ਮੁੱਲ ਤੇ ਅਸੀਂ ਪੈਂਹਠ ਹਜ਼ਾਰ ਕਰਦੇ ਹਾਂ ਮੰਗਣ ਨੂੰ, ਪਰ ਕਰਾਂਗੇ ਮਾਣ ਤਾਨ, ਸੱਠੋਂ ਅੰਦਰ ਹੀ ਦੇ ਦਾਂਗੇ।
ਕਿੰਨਾ ਕੁ ਦੱਸ ਹੀ ਦਈਏ?
ਹਾਂ ਨਾ ਹੀ ਦੋ ਹਜ਼ਾਰ ਹੋਰ ਛੱਡ ਦਾਂਗੇ ਜੀ।
ਅਠਵੰਜਾ ਹਜ਼ਾਰ ਦੀ?
ਹਾਂਜੀ।
ਚਲੋ ਹਜ਼ਾਰ ਹੋਰ ਛੱਡ ਦਿਓ।
ਚਲੋ ਜਿੱਦਾਂ ਆਖੋਗੇ ਉਦਾਂ ਹੀ ਕਰ।
ਲਓ ਬਾਈ ਜੀ, ਸਤਵੰਜਾ ਹਜ਼ਾਰ ਦੀ ਜੇ। ਬਾਕੀ ਮੇਲ ਕਾਫ ਇਹਦੇ ਪਿੱਛੇ ਤੁਹਾਨੂੰ ਦਿਖਾਉਂਦੇ ਆ। ਆਹ ਵਾਲਾ ਜਵਾਕ ਜਿਹਦਾ ਕੋਈ ਢਾਈਆਂ ਦਾ ਤਿੰਨਾਂ ਦਾ, ਆਪਣੀ ਸਮਝ ਨਾਲ ਤੁਸੀਂ ਚੈੱਕ ਕਰ ਸਕਦੇ ਜੇ।
ਉਹ ਪੈਣ ਡਿਆ ਥੱਲੇ।
ਆ ਜਾਓ ਹੁਣ ਐਂਡ ਤੇ ਤੁਹਾਨੂੰ ਵੈੜ ਦਿਖਾਉਂਦੇ ਆ। ਦੱਸਿਓ ਬਾਈ ਜੀ ਇਹਦੇ ਬਾਰੇ।
ਇਹਦਾ ਬੱਚਾ ਮਰ ਗਿਆ ਜੀ।
ਅੱਛਾ ਜੀ।
ਹਾਂਜੀ।
ਬਾਕੀ ਕੱਦ ਕਾਠ ਬਹੁਤ ਚੰਗਾ ਵੈੜ ਦਾ। ਕਿੰਨਾ ਕੁ ਜੇ ਦੁੱਧ ਤਿਆਰ ਹੈ ਥੱਲੇ?
ਦੁੱਧ ਦੇ ਥੱਲੇ ਬਾਰਾਂ ਲੀਟਰ ਹੋਊਗਾ ਜੀ। ਅਸੀਂ ਦਸ ਆਖ ਕੇ ਹੀ ਦਾਂਗੇ, ਬਾਰਾਂ ਇਹਨੂੰ ਜਿੰਨੀ ਸੇਵਾ ਕਰ ਦਈਏ, ਹਰਿਆ ਪੱਠਿਆ ਨਹੀਂ ਹਰਿਆ ਪੱਠਾ ਮਿਲੇ ਇਹਨੂੰ ਤੇ ਪੰਦਰਾਂ ਸੋਲਾਂ ਲੀਟਰ ਕਰ ਜਾਂਦੀ ਆ।
ਠੀਕ ਠੀਕ ਹੈ ਜੀ।
ਦੋ ਦਿਨਾਂ 'ਚ ਚਵਾ ਦਾਂਗੇ ਹਰੇ ਪੱਠੇ ਨਾਲ ਪੰਦਰਾਂ ਸੋਲਾਂ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕੱਦ ਕਾਠ ਵੱਲੋਂ ਬਹੁਤ ਚੰਗੀ ਆ।
ਕੋਈ ਟਾਈਮ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਛੇ ਤੋਂ ਛੇ ਚਵਾਈ ਜੇ ਬਾਈ ਜੀ, ਆਪੇ ਸਮ ਦੇਖ ਸਕਦੇ ਤੁਸੀਂ। ਜਿਹੜਾ ਬਾਰਾਂ ਲੀਟਰ ਜਿਹੜਾ ਦੁੱਧ ਤਿਆਰ ਆ, ਬਾਈ ਕਹਿੰਦਾ ਕਿ ਦਸ ਲੀਟਰ ਦੀ ਗਰੰਟੀ ਦੇਵਾਂਗੇ ਅਸੀਂ।
ਹਾਂਜੀ, ਵੱਛੀ ਮਰ ਗਈ ਇਹਦੀ।
ਠੀਕ ਹੈ ਜੀ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਦੱਸਿਆ?
ਸੂਈ ਨੂੰ ਹੋ ਗਏ ਦੋ ਢਾਈ ਮਹੀਨੇ।
ਦੋ ਢਾਈ ਮਹੀਨੇ ਦੇ ਲਾਗੇ ਬੰਨੇ ਸੂਈ ਆ। ਬਾਕੀ ਜੇ ਕੋਈ ਵੀਰ ਸਾਂਭ ਵਾਲਾ ਲੈ ਜਾਊਗਾ ਤੇ ਦੁੱਧ ਚੰਗਾ ਚਵਾਈ ਜਾਣਾ ਇਹਨੇ। ਇਹਦਾ ਕੀ ਮੁੱਲ ਭਾਜੀ ਫਿਰ?
ਇਹਦਾ ਮੁੱਲ ਜੀ ਪੈਂਤੀ ਹਜ਼ਾਰ।
ਇਹ ਵੀ ਦਾਦੀ ਹਾਂ ਨਾ ਜਿੰਨੇ ਕੁ ਦੀ ਦੇ ਦੇ।
ਚਲੋ ਬੱਤੀ ਹਜ਼ਾਰ ਦੀ ਦੇ ਦਾਂਗੇ।
ਉਹ ਹਜ਼ਾਰ ਛੱਡ ਦਈਏ।
ਚਲੋ ਜੇ ਤੁਸੀਂ ਏਦਾਂ ਖੁਸ਼ ਜੇ, ਏਦਾਂ ਹੀ ਕਰ ਲਾਂਗੇ।
ਲਓ ਬਾਈ ਜੀ, ਇਕੱਤੀ ਹਜ਼ਾਰ ਦੀ ਜੇ ਮੌਕੇ ਤੇ ਚਲੋ ਛੋਟ ਛੱਪਾ ਬਾਈ ਹੁਣੀ ਕਰ ਦੇਣਗੇ। ਤੇ ਵੀਡੀਓ ਪੂਰੀ ਵੇਖਣ ਲਈ ਹਾਂਜੀ ਧੰਨਵਾਦ ਜੀ ਸਾਰੇ ਵੀਰਾਂ ਦਾ।